ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਨਾਨਕਸਰ ਕਲੇਰਾਂ, ਕੌਂਕੇ ਰੋਡ, ਜਗਰਾਵਾਂ ਤੋਂ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਦੁਬਈ ਦੀ ਰਿਕੁਆਇਰਮੈਂਟ ਦੇ ਬਾਰੇ ਦੇ ਵਿੱਚ। ਦੁਬਈ ਦੇ ਵਿੱਚ ਦੋ ਕੰਪਨੀਆਂ ਨੇ, ਜਿਸ ਦਾ ਨਾਂ ਨੂਨ ਅਤੇ ਤਲਾਬਤ ਹੈ। ਇਹਨਾਂ ਦੋਨਾਂ ਕੰਪਨੀਆਂ ਨੂੰ ਘੱਟ ਤੋਂ 200-250 ਡਿਲੀਵਰੀ ਬੁਆਏ ਦੀ ਲੋੜ ਹੈ। ਉਮਰ 18 ਤੋਂ 35 ਜਾਂ 40 ਸਾਲ ਹੋਣੀ ਚਾਹੀਦੀ ਹੈ। ਪ੍ਰੋਸੈਸਿੰਗ ਟਾਈਮ 5 ਦਿਨਾਂ ਤੋਂ ਲੈ ਕੇ 25 ਦਿਨਾਂ ਤੱਕ ਦਾ। ਸੈਲਰੀ 2500 ਦਰਾਮ ਪਰ ਮੰਥ। ਜਿਸ ਕਿਸੇ ਨੇ ਜਾਣਾ ਹੈ, ਉਹਦੇ ਕੋਲ ਡਰਾਈਵਿੰਗ ਲਾਇਸੈਂਸ ਲਾਈਟ ਜਾਂ ਲਰਨਿੰਗ ਹੋਣਾ ਚਾਹੀਦਾ। ਅਗਲੀ ਗੱਲ, ਤੁਸੀਂ ਜਦੋਂ ਇੱਥੋਂ ਵੀਜ਼ਾ ਲੱਗ ਕੇ ਤੁਹਾਡਾ ਜਾਊਗਾ, 2 ਸਾਲ ਦਾ ਵਰਕ ਪਰਮਿਟ ਹੋਊਗਾ, ਉੱਥੇ ਤੁਹਾਡਾ ਮੈਡੀਕਲ ਹੋਊਗਾ। ਇੱਥੇ ਵੀ ਤੁਸੀਂ ਆਪਦਾ ਮੈਡੀਕਲ ਕਰਵਾ ਲੈਣਾ ਹੈ ਤਾਂ ਜੋ ਕੋਈ ਬਿਮਾਰੀ ਨਾ ਹੋਵੇ। ਰਿਕੁਆਇਰਮੈਂਟ ਪਾਸਪੋਰਟ ਦੀ ਸਕੈਨ ਕਾਪੀ ਚਾਹੀਦੀ ਹੈ, ਇੱਕ 35-40 mm ਦੀ ਫੋਟੋ ਵਾਈਟ ਬੈਕਗਰਾਉਂਡ ਕਲਰਡ ਹੋਣੀ ਚਾਹੀਦੀ ਹੈ, 70 ਤੋਂ 90% ਫੇਸ ਹੋਣਾ ਚਾਹੀਦਾ। ਐਜੂਕੇਸ਼ਨ ਦਾ ਜੋ ਵੀ ਸਰਟੀਫਿਕੇਟ ਹੈ, 10ਵੀਂ ਦਾ, 12ਵੀਂ ਦਾ, ਜੋ ਵੀ ਹੈ, ਉਹਦੀ ਵੀ ਸਕੈਨ ਕਾਪੀ ਚਾਹੀਦੀ ਹੈ। ਇਹਦੇ ਵਿੱਚ ਜਿਹੜਾ ਡਰਾਈਵਿੰਗ ਲਾਇਸੈਂਸ ਬਣਨਾ ਹੈ, ਉਹ ਤੁਹਾਨੂੰ ਕੰਪਨੀ ਬਣਾ ਕੇ ਦੇਊਗੀ। 7500 ਦੇ ਵਿੱਚ ਤੁਹਾਡਾ ਲਾਇਸੈਂਸ ਬਣੂਗਾ ਦਰਾਮ ਦੇ ਵਿੱਚ, ਜਿਹੜੀ ਇਹ ਕੰਪਨੀ ਤੁਹਾਡੀ ਸੈਲਰੀ ਤੋਂ ਪੈਸੇ ਹਰ ਮਹੀਨੇ ਕੱਟਿਆ ਕਰੂਗੀ। ਬਾਕੀ ਉੱਥੇ ਰਹਿਣ ਵਾਸਤੇ ਜਗ੍ਹਾ ਦਿੱਤੀ ਜਾਊਗੀ। ਬਹੁਤ ਜਾਣੀ ਕਿ ਸਖਤ ਲੋੜ ਹੈਗੀ ਹੈ ਇਹਨਾਂ ਕੰਪਨੀਆਂ ਨੂੰ। ਤੁਸੀਂ ਸਾਡੇ ਦਫ਼ਤਰ ਵਿੱਚ ਵੀ ਆ ਸਕਦੇ ਹੋ ਜਾਂ ਤੁਸੀਂ ਸਾਡੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਹੋ।
ਇਹਦੇ ਵਿੱਚ ਜਿਹੜਾ ਖਰਚਾ ਆਉਣਾ ਹੈਗਾ, ਉਹ ਸਾਰਾ 1,15,000 ਖਰਚਾ ਆਊਗਾ। 2 ਸਾਲ ਦਾ ਵਰਕ ਪਰਮਿਟ ਇੱਥੋਂ ਲਾ ਕੇ ਜਾਊਗਾ। ਇਹ ਨਹੀਂ ਬਈ ਜਿਵੇਂ ਪਹਿਲਾਂ ਬੰਦਾ ਵਿਜ਼ਟਰ ਵੀਜ਼ੇ 'ਤੇ ਜਾਂਦਾ 90 ਦਾ, ਫਿਰ ਉੱਥੇ ਇੰਟਰਵਿਊ ਹੁੰਦੀ ਹੈ, ਇਹੋ ਜਿਹਾ ਕੋਈ ਇਸ਼ੂ ਨਹੀਂ ਗਾ। ਇੱਧਰੋਂ ਵਰਕ ਪਰਮਿਟ 2 ਸਾਲ ਦਾ ਲੱਗ ਕੇ ਜਾਊਗਾ। ਟਿਕਟ ਕੈਂਡੀਡੇਟ ਦੀ ਆਪਣੀ ਹੋਊਗੀ। ਸਖਤ ਜ਼ਰੂਰਤ ਹੈ, ਬੁਕਿੰਗ ਚੱਲਦੀ ਹੈ। ਤੁਸੀਂ ਸਾਨੂੰ ਮਿਲ ਸਕਦੇ ਹੋ, ਦਫ਼ਤਰ ਵਿੱਚ ਆ ਸਕਦੇ ਹੋ। ਸਾਡਾ ਦਫ਼ਤਰ ਕੌਂਕੇ ਰੋਡ, ਨਾਨਕਸਰ ਕਲੇਰਾਂ ਦੇ ਵਿੱਚ ਹੈ। ਨਾਂ ਹੈਗਾ ਫਰੈਂਡਸ਼ਿਪ ਇਮੀਗ੍ਰੇਸ਼ਨ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel triangle party Punjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਹੋਰਨਾਂ ਕੰਟਰੀਆਂ ਬਾਰੇ ਵੀ ਰਿਕੁਆਇਰਮੈਂਟ ਦੀ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।